ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ khanamanpasand punjabi ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਇੱਕ ਖਸਤਾ ਕਰਾਰੀ ਮੂੰਗਫਲੀ ਦੀ ਪੱਟੀ ਲੋਹੜੀ ਵਾਸਤੇ, ਤੇ ਨਾਲ ਹੀ makar sankranti ਵੀ ਹੈ, ਤੇ ਤੁਸੀਂ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਇਹ ਗੁੜ ਮੂੰਗਫਲੀ ਦੀ ਪੱਟੀ ਤੁਸੀਂ ਵੀ ਬਤਾਣਾ ਕਿ ਤੁਹਾਡੀ ਕਿਹੋ ਜਿਹੀ ਬਣੀ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿੰਨੀ ਕਰਾਰੀ ਬਣੀ ਹੈ ਜਿਹੜੀ ਪੱਟੀ ਹੈ, ਕਿਸ ਤਰੀਕੇ ਨਾਲ ਚੂਰ-ਚੂਰ ਹੋ ਰਹੀ ਹੈ। ਤੇ ਇੱਥੇ ਜਿਹੜੇ ਇੰਗਰੀਡੀਐਂਟਸ ਲਿੱਤੇ ਨੇ ਉਹ ਵੇਖ ਲਾਂਗੇ। ਬਹੁਤ ਹੀ ਈਜ਼ੀ ਤਰੀਕੇ ਨਾਲ ਘਰ ਵਿੱਚ ਬਣ ਜਾਂਦੀ ਹੈ ਤੇ ਹਾਈਜੀਨਿਕ ਵੀ ਹੈ। ਤੇ ਇੱਥੇ ਸਾਢੇ ਤਿੰਨ ਸੌ ਗ੍ਰਾਮ ਜਿੰਨੀਆਂ ਕੱਚੀਆਂ ਮੂੰਗਫਲੀਆਂ ਲਿੱਤੀਆਂ ਨੇ, ਤਿੰਨ ਸੌ ਗ੍ਰਾਮ ਜਿੰਨਾ ਗੁੜ ਹੈ ਜਿਹਦੀ ਪਟਾਈ ਕਰਕੇ ਮੈਂ ਬਿਲਕੁਲ ਚੰਗੀ ਤਰੀਕੇ ਨਾਲ ਚੂਰ-ਚੂਰ ਕਰ ਲਿਆ ਹੈ ਬੇਲਣ ਨਾਲ। ਤੇ ਇੱਥੇ ਗੁੜ ਜਿਹੜਾ ਹੈ ਜ਼ਰੂਰ ਕੁੱਟ ਕੇ ਲੈਣਾ, ਨਹੀਂ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ ਇਹਨੂੰ ਪਿਘਲਾਉਣ ਵਿੱਚ। ਇੱਕ ਵੱਡਾ ਚਮਚ ਜਿੰਨਾ ਦੇਸੀ ਘਿਓ ਲਿੱਤਾ ਹੈ, ਇਹਦੇ ਨਾਲ ਟੇਸਟ ਬਹੁਤ ਚੰਗਾ ਆਉਂਦਾ ਹੈ। ਤੇ ਅੱਧਾ ਛੋਟਾ ਚਮਚ ਜਿੰਨਾ ਸੋਡਾ ਹੈ, ਮਿੱਠਾ ਸੋਡਾ ਜਿਹੜਾ ਹੁੰਦਾ ਹੈ ਖਾਣ ਵਾਲਾ, ਇਹਨੂੰ ਬੇਕਿੰਗ ਸੋਡਾ ਵੀ ਕਹਿੰਦੇ ਨੇ। ਤੇ ਅੱਧਾ ਛੋਟਾ ਚਮਚ ਇਹ ਪਾਉਣ ਨਾਲ ਜਿਹੜੀ ਪੱਟੀ ਹੈ ਉਹ ਬਹੁਤ ਹੀ ਖਸਤਾ ਕਰਾਰੀ ਬਣਦੀ ਹੈ। ਤੇ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਥੋੜ੍ਹੇ ਇੰਗਰੀਡੀਐਂਟਸ ਦਾ ਯੂਜ਼ ਹੁੰਦਾ ਹੈ। ਤੇ ਸਭ ਤੋਂ ਪਹਿਲਾਂ ਮੈਂ ਇਹਨਾਂ ਮੂੰਗਫਲੀਆਂ ਨੂੰ ਚੰਗੀ ਤਰੀਕੇ ਨਾਲ ਭੁੰਨ ਲਾਂਗੀ ਤੇ ਛਿਲਕਾ ਜਿਹੜਾ ਉਹ ਅਲੱਗ ਕਰਨਾ ਇਹਨਾਂ ਦਾ। ਤੇ ਤੁਸੀਂ ਤੁਹਾਨੂੰ ਜੇ ਛਿਲੀ ਹੋਈ ਤੇ ਭੁੰਨੀ ਹੋਈ ਮੂੰਗਫਲੀ ਮਿਲੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਮੈਂ ਕੜਾਈ ਵਿੱਚ ਕੁਝ ਐਡ ਨਹੀਂ ਕੀਤਾ, ਸਿੱਧਾ ਮੂੰਗਫਲੀਆਂ ਪਾਈਆਂ ਨੇ ਤੇ ਇਹਨਾਂ ਨੂੰ ਚੰਗੀ ਤਰੀਕੇ ਨਾਲ ਮੀਡੀਅਮ ਫਲੇਮ ਤੇ ਅੱਠ ਦਸ ਮਿੰਟ ਨਾਲ ਭੁੰਨਣਾ ਹੈ। ਧੀਮੇ ਧੀਮੇ ਗੈਸ ਤੇ ਭੁੰਨਾਂਗੇ ਜਦ ਤੱਕ ਕਿ ਇਹ ਚੰਗੀ ਤਰੀਕੇ ਨਾਲ ਗੋਲਡਨ ਨਾ ਹੋ ਜਾਣ ਤੇ ਛਿਲਕਾ ਜਿਹੜਾ ਉਹ ਅਲੱਗ ਹੋਣ ਲੱਗੇਗਾ ਆਪਣੇ ਆਪ। ਤੇ ਉਸ ਤੋਂ ਪਹਿਲਾਂ ਅਸੀਂ ਮਾੜਾ ਜਿਹਾ ਪਾਣੀ ਦਾ ਛਿੱਟਾ ਪਾ ਦਾਂਗੇ। ਇਸ ਤਰੀਕੇ ਨਾਲ ਜਿਹੜਾ ਛਿਲਕਾ ਹੈ ਉਹ ਬਹੁਤ ਹੀ ਛੇਤੀ ਛੇਤੀ ਜਿਹੜਾ ਹੈ ਅਲੱਗ ਹੁੰਦਾ ਹੈ ਤੇ ਜਿਹੜੀ ਮੂੰਗਫਲੀ ਹੈ ਉਹ ਸੜਦੀ ਨਹੀਂ ਹੈ, ਕਿਉਂਕਿ ਪਾਣੀ ਦੇ ਛਿੱਟੇ ਨਾਲ ਜਿਹੜਾ ਮੋਇਸਚਰ ਹੈ ਉਹ ਐਡ ਹੋ ਜਾਂਦਾ ਹੈ ਤੇ ਮੂੰਗਫਲੀ ਜਿਹੜੀ ਹੈ ਉਹ ਸੜਦੀ ਨਹੀਂ ਤੇ ਚੰਗੀ ਤਰੀਕੇ ਨਾਲ ਭੁੰਨ ਜਾਂਦੀ ਹੈ। ਤੇ ਤੁਸੀਂ ਵੇਖ ਸਕਦੇ ਹੋ ਛਿਲਕਾ ਜਿਹੜਾ ਹੈ ਪੂਰੀ ਤਰੀਕੇ ਨਾਲ ਹਲੇ ਚਿਪਕਾ ਹੋਇਆ ਹੈ ਤੇ ਜਦ ਅਸੀਂ ਭੁੰਨਾਂਗੇ ਤੇ ਧੀਮੇ ਧੀਮੇ ਇਹਦਾ ਛਿਲਕਾ ਜਿਹੜਾ ਹੈ ਉਹ ਅਲੱਗ ਹੋ ਜਾਏਗਾ। ਤੇ ਇੱਥੇ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ ਤੇ ਥੋੜ੍ਹਾ ਪੇਸ਼ੈਂਸ ਰੱਖਣਾ ਤੇ ਚੰਗੀ ਤਰੀਕੇ ਨਾਲ ਹਿਲਾਉਣ ਤੋਂ ਬਾਅਦ ਇਹ ਤੁਸੀਂ ਵੇਖ ਸਕਦੇ ਹੋ ਮੂੰਗਫਲੀ ਦਾ ਕਲਰ ਜਿਹੜਾ ਹੈ ਉਹ ਥੋੜ੍ਹਾ ਚੇਂਜ ਹੋ ਚੁੱਕਿਆ ਹੈ ਤੇ ਛਿਲਕਾ ਜਿਹੜਾ ਹੈ ਉਹ ਵੀ ਤੁਸੀਂ ਟੱਚ ਕਰਕੇ ਵੇਖ ਸਕਦੇ ਹੋ ਕਿ ਅਲੱਗ ਹੋਣ ਲੱਗਿਆ ਹੈ ਕਿ ਨਹੀਂ ਲੱਗਿਆ। ਤੇ ਇੱਥੇ ਮੂੰਗਫਲੀ ਦਾ ਕਲਰ ਚੇਂਜ ਹੋ ਚੁੱਕਿਆ ਹੈ, ਮੂੰਗਫਲੀ ਭੁੰਨ ਚੁੱਕੀ ਹੈ। ਤੇ ਗੈਸ ਜਿਹੜਾ ਹੈ ਉਹ ਬੰਦ ਕਰਨ ਤੋਂ ਬਾਅਦ ਵੀ ਇੱਕ ਦੋ ਮਿੰਟ ਵਾਸਤੇ ਚਲਾਉਂਦੇ ਰਹਿਣਾ ਹੈ ਤਾਂ ਕਿ ਜਿਹੜਾ ਮੂੰਗਫਲੀ ਹੈ ਉਹ ਸੜੇ ਨਹੀਂ ਤੇ ਟੇਸਟ ਜਿਹੜਾ ਹੈ ਉਹ ਕੌੜਾ ਨਹੀਂ ਹੋਣਾ ਚਾਹੀਦਾ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਮੈਂ ਚੰਗੀ ਤਰੀਕੇ ਨਾਲ ਹਿਲਾ ਰਹੀ ਹਾਂ ਤੇ ਛਿਲਕਾ ਜਿਹੜਾ ਹੈ ਉਹ ਬਿਲਕੁਲ ਕਲਰ ਚੇਂਜ ਕਰ ਚੁੱਕਿਆ ਹੈ ਤੇ ਜਿਹੜਾ ਅਲੱਗ ਹੋਣ ਲੱਗਿਆ ਹੈ, ਤੁਸੀਂ ਤੁਹਾਨੂੰ ਆਵਾਜ਼ ਤੋਂ ਹੀ ਪਤਾ ਲੱਗ ਜਾਏਗਾ। ਤੇ ਕੜਾਈ ਵਿੱਚ ਮੂੰਗਫਲੀ ਬਿਲਕੁਲ ਨਹੀਂ ਛੱਡਣੀ। ਤੇ ਮੈਂ ਇੱਥੇ ਕੜਾਈ ਚੋਂ ਬਾਹਰ ਨਿਕਾਲ ਲਈ ਹੈ। ਤੇ ਹੁਣ ਇਸ ਮੂੰਗਫਲੀ ਨੂੰ ਚੰਗੀ ਤਰੀਕੇ ਨਾਲ ਜੇ ਤੁਸੀਂ ਰੱਬ ਕਰੋਗੇ ਤਾਂ ਵੇਖੋ ਛਿਲਕਾ ਜਿਹੜਾ ਹੈ ਉਹ ਅਲੱਗ ਹੋ ਜਾਂਦਾ ਹੈ। ਤੇ ਮੈਂ ਇੱਥੇ ਇੱਕ ਟ੍ਰਿਕ ਯੂਜ਼ ਕਰਾਂਗੀ। ਇੱਥੇ ਮੈਂ ਇੱਕ ਸਾਫ਼ ਕਿਚਨ ਟਾਵਲ ਲਿੱਤਾ ਹੈ ਤੇ ਇਹਦੇ ਵਿੱਚ ਅਸੀਂ ਮੂੰਗਫਲੀ ਪਾ ਦਾਂਗੇ ਤੇ ਇਹਨੂੰ ਚੰਗੇ ਤਰੀਕੇ ਨਾਲ ਇਸ ਨਾਲ ਜਦ ਇਸ ਤਰੀਕੇ ਨਾਲ ਅਸੀਂ ਰੱਬ ਕਰਾਂਗੇ ਤੇ ਜਿਹੜਾ ਛਿਲਕਾ ਹੈ ਉਹ ਆਪੇ ਹੀ ਅਲੱਗ ਹੋ ਜਾਏਗਾ ਤੇ ਬਹੁਤ ਜ਼ਿਆਦਾ ਮਿਹਨਤ ਨਹੀਂ ਕਰਨੀ ਪਏਗੀ। ਤੇ ਤੁਸੀਂ ਵੇਖ ਸਕਦੇ ਹੋ, ਇਸ ਤਰੀਕੇ ਨਾਲ ਰੱਬ ਕਰਕੇ ਮੈਂ ਸਾਰਾ ਦਾ ਸਾਰਾ ਛਿਲਕਾ ਚੰਗੀ ਤਰੀਕੇ ਨਾਲ ਅਲੱਗ ਕਰ ਲਾਂਗੀ। ਤੇ ਇੱਥੇ ਮੂੰਗਫਲੀ ਜਾਂ ਆਪਸ ਵਿੱਚ ਜਦ ਰਗੜਾ ਖਾਣਗੀਆਂ ਮੂੰਗਫਲੀਆਂ ਤਾਂ ਛਿਲਕਾ ਛੇਤੀ ਛੇਤੀ ਅਲੱਗ ਹੋ ਜਾਏਗਾ। ਤੇ ਇਸ ਤਰੀਕੇ ਨਾਲ ਤੁਸੀਂ ਵੀ ਛਿਲਕਾ ਜਿਹੜਾ ਹੈ ਉਹ ਅਲੱਗ ਕਰ ਸਕਦੇ ਹੋ। ਹੁਣ ਥਾਲੀ ਵਿੱਚ ਪਾ ਕੇ ਇਹਨੂੰ ਚੰਗੀ ਤਰੀਕੇ ਨਾਲ ਜਦ ਅਸੀਂ ਫਟਕਾਂਗੇ ਤੇ ਛਿਲਕਾ ਟੋਟਲੀ ਅਲੱਗ ਹੋ ਜਾਏਗਾ। ਤੇ ਅੱਧਾ ਛਿਲਕਾ ਤਾਂ ਕੱਪੜੇ ਵਿੱਚ ਹੀ ਰਹਿ ਜਾਂਦਾ ਹੈ ਜਦ ਅਸੀਂ ਇਹਨੂੰ ਅਲੱਗ ਕਰਨੇ ਆ। ਤੇ ਇੱਥੇ ਹੁਣ ਇਸ ਤਰੀਕੇ ਨਾਲ ਫਟਕ ਫਟਕ ਕੇ ਅਸੀਂ ਛਿਲਕਾ ਜਿਹੜਾ ਹੈ ਉਹ ਅਲੱਗ ਕਰ ਦਾਂਗੇ। ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਛੇਤੀ, ਕਿੰਨੀ ਈਜ਼ੀ ਤਰੀਕੇ ਨਾਲ ਛਿਲਕਾ ਅਲੱਗ ਹੋ ਜਾਂਦਾ ਹੈ। ਤਾਂ ਇਸ ਤਰੀਕੇ ਨਾਲ ਤੁਸੀਂ ਵੀ ਮੂੰਗਫਲੀ ਦਾ ਛਿਲਕਾ ਆਰਾਮ ਨਾਲ ਘਰ ਵਿੱਚ ਅਲੱਗ ਕਰ ਸਕਦੇ ਹੋ ਤੇ ਭੁੰਨ ਕੇ ਘਰ ਵਿੱਚ ਰੈਡੀ ਵੀ ਕਰ ਸਕਦੇ ਹੋ ਮੂੰਗਫਲੀ ਖਾਣ ਲਈ। ਇਹਦੇ ਵਿੱਚ ਮਸਾਲੇ ਪਾਓ ਤੇ ਮੂੰਗਫਲੀ ਖਾ ਸਕਦੇ ਹੋ ਤੁਸੀਂ, ਨਮਕੀਨ ਵੀ ਬਣਾ ਸਕਦੇ ਹੋ ਇਸ ਤਰੀਕੇ ਨਾਲ। ਤੇ ਹੁਣ ਆਪਾਂ ਸੇਮ ਕੜਾਈ ਵਿੱਚ ਗੁੜ ਐਡ ਕਰ ਦਿੱਤਾ ਹੈ ਤੇ ਗੈਸ ਦਾ ਫਲੇਮ ਤੁਸੀਂ ਵੇਖ ਸਕਦੇ ਹੋ ਬਿਲਕੁਲ ਲੋ ਰੱਖਿਆ ਹੈ ਮੈਂ। ਤੇ ਗੁੜ ਅਲੱਗ ਕਰ ਦਾਂਗੇ ਤਾਂ ਕਿ ਕੜਾਈ ਵਿੱਚ ਫੈਲਾ ਦਾਂਗੇ। ਤੇ ਇਹਦੇ ਵਿੱਚ ਐਡ ਕਰਾਂਗੇ ਦੋ ਛੋਟੇ ਚਮਚ ਜਿੰਨਾ ਪਾਣੀ, ਬਸ ਇਸ ਤੋਂ ਜ਼ਿਆਦਾ ਐਡ ਨਹੀਂ ਕਰਨਾ। ਤੇ ਜਿਹੜਾ ਦੇਸੀ ਘਿਓ ਲਿੱਤਾ ਸੀ ਉਹ ਇੱਕ ਛੋਟਾ ਚਮਚ ਐਡ ਕਰ ਦਿੱਤਾ ਹੈ ਮੈਂ ਇੱਥੇ। ਤੇ ਇਹਨੂੰ ਹੁਣ ਬਿਲਕੁਲ ਲੋ ਫਲੇਮ ਤੇ ਮੈਲਟ ਕਰਾਂਗੇ। ਤੇ ਗੁੜ ਜਿਹੜਾ ਹੈ ਉਹ ਮੈਲਟ ਹੋ ਚੁੱਕਿਆ ਹੈ ਤੇ ਹੁਣ ਬੋਇਲ ਆਉਣ ਲੱਗਾ ਹੈ। ਤੇ ਹੁਣ ਆਪਾਂ ਗੈਸ ਦਾ ਫਲੇਮ ਮਾੜਾ ਜਿਹਾ ਬੜ੍ਹਾ ਦਾਂਗੇ, ਕਿਉਂਕਿ ਸਾਨੂੰ ਇਹਨੂੰ ਬਿਲਕੁਲ ਇੱਕ ਸਟੇਜ ਤੇ ਪਹੁੰਚਾਉਣਾ ਹੈ ਜਿਸ ਸਟੇਜ ਤੇ ਅਸੀਂ ਮੂੰਗਫਲੀਆਂ ਐਡ ਕਰਾਂਗੇ। ਤੇ ਗੈਸ ਦਾ ਫਲੇਮ ਵਧਾਉਣ ਤੋਂ ਬਾਅਦ ਅਸੀਂ ਇਹਨੂੰ ਕੁੱਕ ਕਰਾਂਗੇ ਤੇ ਤੁਸੀਂ ਵੇਖੋਗੇ ਕਿ ਝਾਗ ਝਾਗ ਬਣਨ ਲੱਗ ਜਾਣਗੇ। ਤੇ ਜਿਵੇਂ ਜਿਵੇਂ ਬਬਲਸ ਦਾ ਸਾਈਜ਼ ਵੱਧਦਾ ਜਾਏਗਾ ਤੇ ਇਹ ਸਟੇਜ ਆਂਦੀ ਜਾਏਗੀ। ਤੇ ਇੱਕ ਕੌਲੇ ਵਿੱਚ ਤੁਸੀਂ ਪਾਣੀ ਰੈਡੀ ਰੱਖਣਾ ਤਾਂ ਕਿ ਤੁਸੀਂ ਚੈੱਕ ਕਰ ਸਕੋ ਕਿ ਜਿਹੜੀ ਚਾਸ਼ਨੀ ਹੈ ਮੂੰਗਫਲੀਆਂ ਵਾਸਤੇ ਉਹ ਰੈਡੀ ਹੋਈ ਹੈ ਜਾਂ ਨਹੀਂ, ਗੁੜ ਦੀ ਚਾਸ਼ਨੀ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿੰਨਾ ਗਾੜਾ ਹੋ ਗਿਆ ਹੈ ਤੇ ਬਬਲਸ ਜਿਹੜੇ ਨੇ ਉਹ ਵੱਡੇ ਵੱਡੇ ਹੋ ਗਏ ਨੇ। ਸਾਈਡ ਤੋਂ ਵੀ ਤੁਸੀਂ ਵੇਖ ਸਕਦੇ ਹੋ। ਇਸ ਤਰੀਕੇ ਨਾਲ ਝਾਗ ਝਾਗ ਜਦ ਆਉਣ ਲੱਗੇ ਤਾਂ ਤੁਸੀਂ ਕੌਲੀ ਵਿੱਚ ਪਾ ਕੇ ਚੈੱਕ ਕਰ ਲਓ, ਜਿਹੜੀ ਚਾਸ਼ਨੀ ਹੈ ਉਹ ਬਿਲਕੁਲ ਕੜਕ ਕਰਕੇ ਟੁੱਟਣੀ ਚਾਹੀਦੀ ਹੈ। ਤੇ ਇੱਥੇ ਜਦ ਅਸੀਂ ਚਾਸ਼ਨੀ ਐਡ ਕਰ ਰਹੇ ਹਾਂ ਤਾਂ ਗੈਸ ਦਾ ਫਲੇਮ ਮੈਂ ਬਿਲਕੁਲ ਲੋ ਕਰ ਦਿੱਤਾ ਸੀ। ਤੇ ਠੰਡੀ ਕਰਨ ਤੋਂ ਬਾਅਦ ਅਸੀਂ ਚੈੱਕ ਕਰਾਂਗੇ ਇਹਨੂੰ ਕੱਢ ਕੇ। ਤੇ ਇਹ ਵੇਖੋ, ਇਹ ਬਿਲਕੁਲ ਕਰੈਕ ਹੋਣੀ ਚਾਹੀਦੀ ਹੈ। ਦੇਖੋ ਤੁਸੀਂ, ਇਹ ਹੁਣ ਹਲੇ ਰੈਡੀ ਨਹੀਂ ਹੈ, ਹਲੇ ਮਾੜੀ ਜੀ ਸੌਫਟ ਹੈ। ਜੇ ਸੌਫਟ ਚਾਸ਼ਨੀ ਹੈ ਤਾਂ ਮੂੰਗਫਲੀਆਂ ਨਹੀਂ ਐਡ ਕਰਨੀ, ਨਹੀਂ ਤਾਂ ਬਿਲਕੁਲ ਵੀ ਚੰਗੀ ਨਹੀਂ ਬਣੇਗੀ ਜਿਹੜੀ ਮੂੰਗਫਲੀ ਦੀ ਪੱਟੀ ਹੈ। ਤੇ ਹੁਣ ਕਲਰ ਹੋਰ ਚੇਂਜ ਹੋ ਗਿਆ ਹੈ ਇਹਦਾ। ਤੇ ਗੈਸ ਦਾ ਫਲੇਮ ਮੈਂ ਬਿਲਕੁਲ ਲੋ ਕਰ ਦਿੱਤਾ ਸੀ ਐਂਡ ਵਿੱਚ। ਜੇ ਤੁਸੀਂ ਹਾਈ ਫਲੇਮ ਤੇ ਇਹ ਕੰਮ ਕਰੋਗੇ ਤੇ ਜਿਹੜੀ ਚਾਸ਼ਨੀ ਹੈ ਉਹ ਬਿਲਕੁਲ ਕਾਲੀ ਹੋ ਜਾਏਗੀ। ਤੇ ਤੁਸੀਂ ਵੇਖ ਸਕਦੇ ਹੋ, ਹੁਣ ਆਪਾਂ ਇਹਨੂੰ ਤੋੜ ਕੇ ਚੈੱਕ ਕਰਾਂਗੇ ਚਾਸ਼ਨੀ ਨੂੰ। ਇਹ ਵੇਖੋ, ਤੇ ਇਹ ਬਿਲਕੁਲ ਕੜਕ ਕਰਕੇ ਟੂਟ ਰਹੀ ਹੈ ਤੇ ਇਸ ਤਰੀਕੇ ਦੀ ਚਾਸ਼ਨੀ ਹੋਣੀ ਚਾਹੀਦੀ ਹੈ। ਤੇ ਹੁਣ ਗੈਸ ਬੰਦ ਕਰ ਦਿੱਤੀ ਹੈ ਮੈਂ ਤੇ ਸੋਡਾ ਐਡ ਕਰ ਦਾਂਗੇ, ਜਿਹੜਾ ਅਸੀਂ ਅੱਧਾ ਛੋਟਾ ਚਮਚ ਜਿੰਨਾ ਲਿੱਤਾ ਸੀ। ਤੇ ਸੋਡਾ ਐਡ ਕਰਨ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿੰਨੀ ਛੇਤੀ ਇਹਦਾ ਕਲਰ ਜਿਹੜਾ ਲਾਈਟ ਹੋ ਗਿਆ ਹੈ। ਤੇ ਗੈਸ ਬੰਦ ਹੈ ਹਲੇ। ਤੇ ਹੁਣ ਆਪਾਂ ਐਡ ਕਰ ਦਾਂਗੇ ਮੂੰਗਫਲੀਆਂ ਜਿਹੜੀਆਂ ਅਸੀਂ ਰੱਖੀਆਂ ਸਨ। ਤੁਸੀਂ ਇੱਕ ਚੁਟਕੀ ਨਮਕ ਵੀ ਐਡ ਕਰ ਸਕਦੇ ਹੋ ਟੇਸਟ ਵਧਾਉਣ ਵਾਸਤੇ, ਜੇ ਤੁਹਾਨੂੰ ਪਸੰਦ ਹੈ। ਤੇ ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਤਾਰਾਂ ਤਾਰਾਂ ਬਣ ਰਹੀਆਂ ਨੇ ਤੇ ਬਿਲਕੁਲ ਪਰਫੈਕਟ ਸਾਡੀ ਮੂੰਗਫਲੀ ਦੀ ਪੱਟੀ ਜਿਹੜੀ ਹੈ ਉਹ ਬਣੇਗੀ। ਤੇ ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਮੂੰਗਫਲੀ ਦੀ ਪੱਟੀ ਆਰਾਮ ਨਾਲ ਬਣਾ ਸਕਦੇ ਹੋ। ਤੁਹਾਡੇ ਕੋਲ ਬਟਰ ਪੇਪਰ ਹੋਏ ਤਾਂ ਉਹਦੇ ਉੱਤੇ ਲਾ ਸਕਦੇ ਹੋ, ਇਹਨੂੰ ਫੈਲਾ ਸਕਦੇ ਹੋ। ਤੇ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ ਤੇ ਤਾਰਾਂ ਤੁਸੀਂ ਵੇਖ ਸਕਦੇ ਹੋ, ਬਿਲਕੁਲ ਬਾਜ਼ਾਰ ਵਾਂਗ ਬਣ ਕੇ ਰੈਡੀ ਹੋਏਗੀ ਇਹ ਮੂੰਗਫਲੀ ਦੀ ਪੱਟੀ। ਤੇ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਨ ਤੋਂ ਬਾਅਦ ਅਸੀਂ ਕਿਸੇ ਪਲੇਟਫਾਰਮ ਤੇ ਜਾਂ ਚੌਪਿੰਗ ਬੋਰਡ ਤੇ ਅਸੀਂ ਇਹਨੂੰ ਫੈਲਾ ਸਕਦੇ ਹਾਂ। ਤੇ ਇੱਥੇ ਮੇਰੇ ਕੋਲ ਫੂਡ ਗ੍ਰੇਡ ਪਲਾਸਟਿਕ ਹੈ ਤੇ ਇਹਦੇ ਉੱਤੇ ਅਸੀਂ ਮਾੜਾ ਜਿਹਾ ਘਿਓ, ਜਿਹੜਾ ਅਸੀਂ ਅੱਧਾ ਚਮਚ ਬਚਾਇਆ ਸੀ, ਉਹ ਅਪਲਾਈ ਕਰ ਦਾਂਗੇ। ਤੁਸੀਂ ਸਿੱਧਾ ਡਾਇਰੈਕਟਲੀ ਜਿਹੜੇ ਬੋਰਡ ਹੈ ਉਹਦੇ ਉੱਤੇ ਵੀ ਬਣਾ ਸਕਦੇ ਹੋ ਤੇ ਮੈਂ ਇੱਥੇ ਇਸ ਤਰੀਕੇ ਨਾਲ ਕਰ ਰਹੀ ਹਾਂ ਤਾਂ ਕਿ ਈਜ਼ੀ ਹੋ ਜਾਏ। ਮੇਰੇ ਕੋਲ ਜਿਹੜਾ ਬੇਕਿੰਗ ਪੇਪਰ ਹੈ, ਬਟਰ ਪੇਪਰ, ਉਹ ਖਤਮ ਸੀ ਤੇ ਇਸ ਤਰੀਕੇ ਕਾਰਨ ਮੈਂ ਪਲਾਸਟਿਕ ਲਿੱਤਾ ਹੈ। ਤੇ ਤੁਸੀਂ ਪਲਾਸਟਿਕ ਅਵੋਇਡ ਕਰ ਸਕਦੇ ਹੋ, ਬਟ ਇਸ ਇਹਦੇ ਨਾਲ ਜਿਹੜਾ ਆਸਾਨੀ ਨਾਲ ਨਿਕਲ ਆਂਦੀ ਹੈ। ਤੇ ਤੁਸੀਂ ਵੇਖ ਸਕਦੇ ਹੋ, ਬੇਲਣ ਨਾਲ ਅਸੀਂ ਇਹਨੂੰ ਫੈਲਾ ਲਿਆ ਹੈ। ਤੇ ਹੁਣ ਆਪਾਂ ਚੱਕੂ ਦੇ ਨਾਲ ਗਰਮ ਗਰਮ ਵਿੱਚ ਹੀ ਇਹ ਕੰਮ ਕਰਨਾ ਹੈ। ਜੇ ਠੰਡਾ ਕਰਨ ਤੋਂ ਬਾਅਦ ਕਰੋਗੇ ਤਾਂ ਓਨੇ ਸੋਹਣੇ ਪੀਸਿਸ ਕੱਟ ਨਹੀਂ ਹੋਣਗੇ। ਤੇ ਇਹਨੂੰ ਪ੍ਰੈਸ ਕਰਕੇ ਇਸ ਤਰੀਕੇ ਨਾਲ ਹੱਥ ਨਾਲ ਤੁਸੀਂ ਪੀਸਿਸ ਕੱਟ ਕਰ ਸਕਦੇ ਹੋ। ਆਪਣੀ ਇੱਛਾ ਨਾਲ ਜਿੰਨੇ ਜਿੰਨੇ ਪੀਸਿਸ ਤੁਹਾਨੂੰ ਚਾਹੀਦੇ ਨੇ, ਉਸ ਤਰੀਕੇ ਨਾਲ ਓਨੇ ਸਾਈਜ਼ ਦੇ ਤੁਸੀਂ ਬਣਾ ਸਕਦੇ ਹੋ, ਸ਼ੇਪ ਦੇ ਬਣਾ ਸਕਦੇ ਹੋ। ਤੇ ਇਹ ਥੋੜਾ ਠੰਡਾ ਹੋਣ ਦਵਾਂਗੇ ਅਸੀਂ ਇਹਨੂੰ। ਤੇ ਪੰਦਰਾਂ ਮਿੰਟ ਹੋ ਚੁੱਕੇ ਨੇ। ਪੰਦਰਾਂ ਮਿੰਟ ਵਿੱਚ ਹੀ ਇਹ ਚੰਗੀ ਤਰੀਕੇ ਨਾਲ ਠੰਡੀ ਹੋ ਜਾਂਦੀ ਹੈ, ਕਿਉਂਕਿ ਸਰਦੀਆਂ ਦਾ ਮੌਸਮ ਹੈ, ਸਰਦੀਆਂ ਦੇ ਮੌਸਮ ਵਿੱਚ ਬੜੀ ਛੇਤੀ ਠੰਡੀ ਹੁੰਦੀ ਹੈ। ਤੇ ਇਹ ਵੇਖੋ ਕਿੰਨੀ ਚੰਗੀ ਤਰੀਕੇ ਨਾਲ ਜੰਮ ਗਈ ਹੈ। ਤੇ ਹੁਣ ਆਪਾਂ ਇਹਨੂੰ ਪਲੇਟ ਵਿੱਚ ਕੱਢ ਲਾਂਗੇ ਤੇ ਸਰਵ ਕਰ ਲਾਂਗੇ। ਤੇ ਇਹ ਬਿਲਕੁਲ ਵੀ ਚਿਪਕੇਗੀ ਨਹੀਂ, ਕਿਉਂਕਿ ਅਸੀਂ ਜਿਹੜਾ ਘਿਓ ਹੈ ਉਹ ਅਪਲਾਈ ਕੀਤਾ ਸੀ। ਤੇ ਥੱਲਿਓਂ ਤੁਸੀਂ ਵੇਖ ਸਕਦੇ ਹੋ ਕਿੰਨੀ ਤਰੀਕੇ ਕਿੰਨੀ ਫਲੈਟ ਤੇ ਕਿੰਨੀ ਚੰਗੀ ਬਣੀ ਹੈ। ਤੇ ਇਹ ਵੇਖੋ ਕਿੰਨੀ ਖਸਤਾ ਮੂੰਗਫਲੀ ਦੀ ਪੱਟੀ ਬਣ ਕੇ ਰੈਡੀ ਹੋਈ ਹੈ। ਤੁਸੀਂ ਵੀ ਇਸ ਤਰੀਕੇ ਨਾਲ ਮੂੰਗਫਲੀ ਦੀ ਪੱਟੀ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਘਰ ਵਿੱਚ। ਬਹੁਤ ਆਸਾਨੀ ਨਾਲ ਬਣਦੀ ਹੈ ਤੇ ਟੇਸਟੀ ਵੀ ਬਹੁਤ ਬਣਦੀ ਹੈ, ਬਾਜ਼ਾਰ ਤੋਂ ਦਸ ਗੁਣਾ ਚੰਗੀ ਲੱਗਦੀ ਹੈ ਟੇਸਟ ਵਿੱਚ। ਤੇ ਕਰੰਚ ਤੁਹਾਡਾ ਤੁਸੀਂ ਯਕੀਨ ਨਹੀਂ ਕਰੋਗੇ ਕਿ ਬਹੁਤ ਵਧੀਆ ਆਂਦਾ ਹੈ ਤੇ ਤੁਸੀਂ ਬਣਾ ਕੇ ਟਰਾਈ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ। ਇਸੇ ਤਰੀਕੇ ਨਾਲ ਬਦਾਮ ਦੀ chikki ਵੀ ਤੁਸੀਂ ਬਣਾ ਸਕਦੇ ਹੋ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੇ ਤੁਸੀਂ ਬਦਾਮ ਦੀ ਦੀ ਪੱਟੀ ਵੇਖਣਾ ਚਾਹੁੰਦੇ ਹੋ ਜਾਂ ਫਿਰ ਡਰਾਈ ਫਰੂਟਸ ਦੀ, ਕਾਜੂ ਦੀ ਪੱਟੀ ਵੀ ਵੇਖਣਾ ਚਾਹੁੰਦੇ ਹੋ। ਜੇ ਤੁਹਾਨੂੰ ਪਸੰਦ ਆਏ ਤਾਂ ਮੈਨੂੰ ਜ਼ਰੂਰ ਦੱਸਣਾ। ਇਹ ਵੇਖੋ, ਵੇਲਣ ਨਾਲ ਮੈਂ ਤੁਹਾਨੂੰ ਤੋੜ ਕੇ ਵਿਖਾਨੀ ਆ ਕਿ ਕਿਸ ਤਰੀਕੇ ਨਾਲ ਵੇਖੋ ਚੂਰਾ ਚੂਰਾ ਹੋ ਜਾਂਦੀ ਹੈ। ਤੇ ਮੈਨੂੰ ਲੱਗਦਾ ਹੈ ਤੁਹਾਨੂੰ ਮੇਰੀ recipes ਪਸੰਦ ਆ ਰਹੀਆਂ ਨੇ। ਜੇ ਪਸੰਦ ਆ ਰਹੀਆਂ ਨੇ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਮੈਨੂੰ ਜ਼ਰੂਰ ਬਤਾਣਾ ਤੇ ਮੇਰਾ ਹੌਸਲਾ ਵਧਾਓ। ਚੈਨਲ ਨੂੰ ਸਪੋਰਟ ਕਰੋ, ਵੀਡੀਓਜ਼ ਨੂੰ ਸ਼ੇਅਰ ਤੇ ਲਾਈਕ ਕਰੋ ਤੇ ਮੈਂ ਇਸ ਤਰੀਕੇ ਨਾਲ ਤੁਹਾਡੇ ਨਾਲ ਹੋਰ ਨਵੀਆਂ-ਨਵੀਆਂ ਰੈਸਿਪੀਆਂ ਸ਼ੇਅਰ ਕਰਾਂਗੀ। ਤੇ ਮੈਨੂੰ ਜ਼ਰੂਰ ਦੱਸਣਾ ਤੁਸੀਂ ਕਿਸ ਤਰੀਕੇ ਦੀ recipes ਵੇਖਣਾ ਚਾਹੁੰਦੇ ਹੋ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।